ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rasoi ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਸੋਹਣੀ ਸ਼ੇਪ ਦਾ ਸਨੈਕਸ, ਤੇ ਇਹਨੂੰ ਜਿਹੜਾ ਬਣਾਉਣ ਦੇ ਵਿੱਚ ਬਹੁਤ ਹੀ ਆਸਾਨੀ ਨਾਲ ਬਣ ਜਾਂਦਾ ਤੇ ਖਾਣ ਦੇ ਵਿੱਚ ਉਨਾ ਹੀ ਟੇਸਟੀ ਹੈ ਇਹ, ਤੇ ਬਸ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਇਹਦਾ ਆਪਾਂ ਨਾਮ ਰੱਖਿਆ ਚਿੜੀਆਂ ਦਾ ਆਲ੍ਹਣੇ ਦਾ ਆਲ੍ਹਣਾ। ਆਹ ਥੱਲੜਾ ਆਲ੍ਹਣਾ ਹੋ ਗਿਆ ਤੇ ਵਿੱਚ ਆਪਾਂ ਰੱਖਤੇ ਚਾਰ ਚਾਰ ਅੰਡੇ। ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲੈ ਲਏ ਹੈਗੇ ਆਲੂ ਉਬਾਲ ਕੇ, ਅੱਧਾ ਕਿਲੋ ਆਲੂ ਲੈ ਲਏ ਸੀਗੇ। ਇਹਨਾਂ ਨੂੰ ਉਬਾਲ ਲਿਆ ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਸਾਰੇ ਆਲੂ ਕੱਦੂਕਸ ਕਰਨ ਤੋਂ ਬਾਅਦ ਆਪਾਂ ਇੱਕ ਪਿਆਜ਼ ਕੱਟ ਲਿਆ ਸੀਗਾ ਬਰੀਕ ਬਰੀਕ ਜਿਹਾ। ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਿਆਜ਼ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਛੱਡ ਵੀ ਸਕਦੇ ਹੋ। ਤੇ ਮੈਂ ਇੱਥੇ ਇੱਕ ਪਿਆਜ਼ ਕੱਟ ਕੇ ਬਰੀਕ ਬਰੀਕ ਪਾ ਲਿਆ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਾਂਗੇ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ ਦੋ ਚਮਚੇ। ਬਾਕੀ ਤੁਸੀਂ ਜਿਹੜਾ ਮਿਰਚ ਹੈਗੀ ਉਹ ਦੇਖ ਕੇ ਪਾ ਸਕਦੇ ਹੋਗੇ, ਕਿਉਂਕਿ ਮਿਰਚ ਕਿੰਨੀ ਤਿੱਖੀ ਹੈਗੀ ਉਸ ਹਿਸਾਬ ਨਾਲ। ਤੇ ਉਸ ਤੋਂ ਬਾਅਦ ਆਪਾਂ ਕਰਾਂਗੇ ਇਹਦੇ ਵਿੱਚ ਥੋੜ੍ਹੇ ਜਿਹੇ ਸੁੱਕੇ ਮਸਾਲੇ ਐਡ, ਜਿਵੇਂ ਥੋੜ੍ਹਾ ਜਿਹਾ ਜੀਰਾ ਪਾਊਡਰ ਕਰਤਾ ਐਡ ਆਪਾਂ ਨੇ। ਉਸ ਤੋਂ ਬਾਅਦ ਧਨੀਆ ਪਾਊਡਰ ਐਡ ਕਰਤਾ ਵਿੱਚ, ਥੋੜ੍ਹੀ ਜਿਹੀ ਹਲਦੀ ਕਲਰ ਵਾਸਤੇ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜੀਰਾ ਤੇ ਜਮੈਣ ਨੂੰ ਕ੍ਰੈਸ਼ ਕਰਕੇ ਪਾਤਾ। ਤੇ ਉਸ ਤੋਂ ਬਾਅਦ ਸਵਾਦ ਅਨੁਸਾਰ ਨਮਕ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਦਾਂਗੇ ਆਪਾਂ ਲਾਲ ਮਿਰਚ। ਲਾ ਹਰੀ ਮਿਰਚ ਪਹਿਲਾਂ ਪਾਈ ਹੋਈ ਹੈ, ਤਾਂ ਕਰਕੇ ਆਪਾਂ ਇੱਥੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਉਹ ਤਿੱਖੀਆਂ ਸੀਗੀਆਂ ਮਿਰਚਾਂ। ਅੱਧਾ ਚਮਚਾ ਆਪਾਂ ਇੱਥੇ ਲਾਲ ਮਿਰਚ ਪਾਤੀ ਹੈ। ਉਸ ਤੋਂ ਬਾਅਦ ਆਪਾਂ ਦੋ ਤਿੰਨ ਚਮਚੇ ਪਾ ਲਾਂਗੇ ਇਹਦੇ ਵਿੱਚ ਅਰਾਰੋਟ। ਜੇ ਅਰਾਰੋਟ ਨਹੀਂ ਪਾਉਣਾ ਤਾਂ ਤੁਸੀਂ ਇਹਦੀ ਜਗ੍ਹਾ ਤੇ ਮੈਦਾ ਜਾਂ ਬੇਸਣ ਲੈ ਸਕਦੇ ਹੋਗੇ, ਤੇ ਪਰ ਅਰਾਰੋਟ ਨਾਲ ਇਹਦੀ ਜਿਹੜੀ ਬਾਈਂਡਿੰਗ ਹੈ ਬਹੁਤ ਵਧੀਆ ਹੁੰਦੀ ਹੈ ਤੇ ਜਿਹੜਾ ਇਹ ਸਨੈਕਸ ਹੈਗਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ ਤੇ ਬਹੁਤ ਹੀ ਜਲਦੀ ਤਿਆਰ ਹੋ ਜਾਂਦਾ ਹੈਗਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਮਸਾਲਿਆਂ ਨੂੰ ਆਲੂ ਦੇ ਵਿੱਚ ਮਿਲਾ ਲਵਾਂਗੇ ਤੇ ਇਹਨੂੰ ਇੱਕ ਡੋ ਦੀ ਤਰ੍ਹਾਂ ਬਣਾ ਲਵਾਂਗੇ ਕਿ ਇਹਦੀ ਬਾਈਂਡਿੰਗ ਹੈਗੀ ਜਿਹੜੀ ਬਹੁਤ ਵਧੀਆ ਹੋ ਜਾਵੇ ਤੇ ਜਿਹੜੀ ਆਪਾਂ ਸ਼ੇਪ ਦੇਣੀ ਹੈਗੀ ਉਹ ਬਹੁਤ ਵਧੀਆ ਸ਼ੇਪ ਬਣ ਜਾਵੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਬਹੁਤ ਹੀ ਸਮੂਥ ਜਿਹਾ ਕਰ ਲੈਣਾ ਗਾ ਤੇ ਮਿਕਸ ਕਰਕੇ ਇੱਕ ਡੋ ਤਿਆਰ ਕਰ ਲੈਣਾ। ਇਹ ਜਿਹੜਾ ਆਪਣਾ ਡੋ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚੋਂ ਇੱਕ ਲੋਈ ਦੀ ਟੈਪ ਲਵਾਂਗੇ, ਜਿਹੜਾ ਇਹ ਆਪਾਂ ਬਣਾਇਆ ਹੋਇਆ ਮਿਕਸਚਰ ਹੈਗਾ, ਤੇ ਇਹਨੂੰ ਆਪਾਂ ਗੋਲ ਕਰ ਲਵਾਂਗੇ। ਤੇ ਇਹਦੀ ਜਿਹੜੀ ਸ਼ੇਪ ਹੈਗੀ ਤੁਸੀਂ ਪਹਿਲਾਂ ਦੇਖੀ ਹੈਗੀ। ਤੇ ਇਹਨੂੰ ਆਪਾਂ ਨਾ ਜ਼ਿਆਦਾ ਗੋਲ ਕਰਨਾ, ਨਾ ਜ਼ਿਆਦਾ ਲੰਬਾ ਕਰਨਾ, ਤੇ ਇਹਨੂੰ ਬਸ ਐ ਆਂਡਾ ਸ਼ੇਪ ਜਿਹੀ ਬਣਾ ਲੈਣੀ ਹੈਗੀ ਇਹਦੀ। ਤੇ ਇਹ ਜਿਹੜਾ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੇ ਆ ਤੇ ਇਹ ਫਰਾਈ ਹੋਣ 'ਚ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਗਾ। ਇਸ ਤਰ੍ਹਾਂ ਕਰਕੇ ਆਪਾਂ ਜਿਹੜੇ ਇਹ ਸਾਰੇ ਬਣਾ ਕੇ ਰੱਖ ਲਵਾਂਗੇ ਤੇ ਇਹਦੇ ਤੋਂ ਲਗਭਗ ਛੇ ਤੋਂ ਸੱਤ ਪੀਸ ਹੈਗੇ ਜਿਹੜੇ ਬੜੇ ਬੜੇ ਬਣ ਜਾਂਦੇ ਨੇਗੇ।
ਜਿਹੜਾ ਇਹ ਮੈਂ ਜਿੰਨਾ ਕਿ ਮਿਕਸਚਰ ਬਣਾਇਆ ਹੈਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਤਿਆਰ ਕਰਕੇ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ, ਤੇ ਆਪਣੇ ਜਿਹੜਾ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਆਪਣੇ ਵੀਡੀਓ ਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਹੈਗੀ ਦੇਖ ਸਕੋ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਸਨੈਕਸ ਐਵੇਂ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹ ਬਹੁਤ ਹੀ ਜਲਦੀ ਸ਼ੇਪ ਦਿੱਤੀ ਜਾਂਦੀ ਹੈ ਇਹਦੀ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਕੋਰਨਫਲਾਵਰ ਲੈ ਲਾਂਗੇ, ਜੇ ਮੈਦਾ ਲੈਣਾ ਤਾਂ ਤੁਸੀਂ ਮੈਦਾ ਲੈ ਸਕਦੇ ਹੋ। ਉਹਦੇ ਵਿੱਚ ਹਲਕਾ ਹਲਕਾ ਨੂਣ ਮਿਰਚ ਪਾ ਲਵਾਂਗੇ ਤੇ ਇਹਨੂੰ ਆਪਾਂ ਇੱਕ ਸਲੈਰੀ ਬਣਾ ਲਾਂਗੇ, ਪਤਲੀ ਜਿਹੀ ਪਤਲੀ ਜਿਹੀ ਸਲੈਰੀ ਬਣਾ ਲਾਂਗੇ ਤੇ ਇਹਨੂੰ ਮਿਕਸ ਕਰ ਲੈਣਾ ਹੈਗਾ ਨੂਣ ਮਿਰਚ ਨੂੰ। ਤੇ ਉਸ ਤੋਂ ਵਿੱਚ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ ਆਪਾਂ, ਤੇ ਇਹਦੀ ਕੋਈ ਬਿਨਾਂ ਗੰਢਾਂ ਪਏ ਤੇ ਇਹਨੂੰ ਆਪਾਂ ਸਲੈਰੀ ਬਣਾ ਕੇ ਤਿਆਰ ਕਰ ਲਾਂਗੇ ਪਤਲੀ ਜਿਹੀ। ਇਹ ਜ਼ਿਆਦਾ ਸੰਘਣੀ ਨਹੀਂ ਤਿਆਰ ਕਰਨੀ ਹੈਗੀ ਕਿਉਂਕਿ ਜ਼ਿਆਦਾ ਫਿਰ ਟੇਸਟ ਹੋਰ ਹੀ ਤਰ੍ਹਾਂ ਆਉਣ ਲੱਗ ਜਾਂਦਾ ਹੈਗਾ, ਮਤਲਬ ਕਿ ਵੀ ਉੱਪਰੋਂ ਹੋਰ ਹੀ ਟੇਸਟ ਆਉਣ ਲੱਗ ਜਾਂਦਾ, ਤਾਂ ਕਰਕੇ ਮੈਂ ਪਤਲੀ ਸਲੈਰੀ ਬਣਾਈ ਹੈ, ਮੈਨੂੰ ਜ਼ਿਆਦਾ ਨਹੀਂ ਵਧੀਆ ਲੱਗਦੀ ਹੈਗੀ। ਤੁਸੀਂ ਸੰਘਣੀ ਬਣਾਉਣੀ ਹੈ ਤਾਂ ਉਹ ਵੀ ਬਣਾ ਸਕਦੇ। ਇੱਥੇ ਮੈਂ ਥੋੜ੍ਹਾ ਜਿਹਾ ਪਨੀਰ ਫਾੜ ਲਿਆ ਸੀਗਾ ਘਰੇ ਦੁੱਧ ਤੋਂ, ਤੇ ਜਿਹਦੇ ਆਪਾਂ ਆਂਡੇ ਬਣਾਵਾਂਗੇ ਛੋਟੇ ਛੋਟੇ। ਉਸ ਤੋਂ ਬਾਅਦ ਅੱਧਾ ਕੁ ਚਮਚਾ ਮੈਂ ਇਹਦੇ ਵਿੱਚ ਕੋਰਨਫਲਾਵਰ ਪਾ ਲਿਆ ਸੀਗਾ, ਅਰਾਰੋਟ, ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪੇਸਟ ਪਾ ਲਿਆ ਇਹਦੇ ਵਿੱਚ ਹਰੀ ਮਿਰਚ, ਲਸਣ ਤੇ ਅਦਰਕ ਦਾ, ਤੇ ਥੋੜ੍ਹਾ ਜਿਹਾ ਨੂਣ ਮਿਰਚ ਹਲਕਾ ਜਿਹਾ ਪਾ ਲੈਣਾ ਇਹਦੇ ਵਿੱਚ, ਕਿਉਂਕਿ ਕਲਰ ਵਾਸਤੇ ਹੋਰ ਆਪਾਂ ਕੋਈ ਚੀਜ਼ ਨਹੀਂ ਪਾਉਣੀ, ਕਿਉਂਕਿ ਆਪਾਂ ਇਹਨਾਂ ਦਾ ਕਲਰ ਆ ਜਿਹੜਾ ਵਾਈਟ ਹੀ ਰੱਖਣਾ ਹੈਗਾ ਤਕਰੀਬਨ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਜਿਹੜਾ ਪਨੀਰ ਹੈਗਾ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਇੱਕ ਡੋ ਬਣਾ ਲਵਾਂਗੇ, ਤਾਂ ਕਿ ਜਿਹੜਾ ਆਪਾਂ ਆਂਡੇ ਬਣਾਉਣੇ ਨੇਗੇ ਬਹੁਤ ਹੀ ਸਮੂਥ ਜਿਹੇ ਬਣ ਜਾਣ, ਵਧੀਆ ਗੋਲ ਗੋਲ ਤੇ ਸਮੂਥ ਸਮੂਥ ਪਲੇਨ ਪਲੇਨ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲੀ ਜਾਣਾ ਹੈਗਾ ਇਹਨੂੰ ਦੋ ਤਿੰਨ ਮਿੰਟ, ਤੇ ਉਸ ਤੋਂ ਬਾਅਦ ਇਹ ਬਣ ਕੇ ਤਿਆਰ ਹੋ ਜੂ। ਤੇ ਥੋੜ੍ਹਾ ਜਿਹਾ ਆਪਾਂ ਲੈ ਲਾਂਗੇ ਇਹ ਤੋੜ ਕੇ, ਬਸ ਨਿੱਕਾ ਜਿਹਾ, ਜੇ ਜਿੰਨਾ ਕੁ ਆਪਾਂ ਗੋਲੀ ਦੀ, ਕੱਚ ਦੀ ਗੋਲੀ ਹੁੰਦੀ ਹੈ, ਬਸ ਓਡਾ ਹੀ ਸਾਈਜ਼ ਤਿਆਰ ਕਰਨਾ ਇਹਦਾ ਆਪਾਂ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਗੋਲ ਕਰ ਲਵਾਂਗੇ, ਗੋਲ ਸ਼ੇਪ ਦੇ ਲਵਾਂਗੇ ਤੇ ਗੋਲ ਬਣਾ ਬਣਾ ਕੇ ਤੇ ਇਹ ਆਪਾਂ ਜਿਹੜੇ ਹੈਗੇ ਆਂਡੇ ਤਿਆਰ ਕਰ ਲਵਾਂਗੇ ਛੋਟੇ ਛੋਟੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਸੇਵੀਆਂ ਲੈ ਲਈਆਂ ਨੇਗੀਆਂ। ਇਹ ਸੇਵੀਆਂ ਤੁਸੀਂ ਤੁਹਾਡੇ ਕੋਲੇ ਜੇ ਬਰੀਕ ਹੈਗੀਆਂ ਤਾਂ ਉਹ ਵੀ ਲੈ ਸਕਦੇ, ਇਹਨਾਂ ਨੂੰ ਰੋਸਟਡ ਕਰ ਲੈਣਾ ਹੈਗਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਬਣਾਏ ਸੀਗੇ ਆਲ੍ਹਣੇ ਦੀ ਸ਼ੇਪ ਦੇ, ਤੇ ਇਹਨਾਂ ਨੂੰ ਆਪਾਂ ਸਲੈਰੀ ਦੇ ਵਿੱਚ ਡੁਬੋ ਲੈਣਾ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੇ ਉੱਤੇ ਸੇਵੀਆਂ ਦੇ ਵਿੱਚ ਆਪਾਂ ਇਹਨਾਂ ਸੇਵੀਆਂ ਚਿਪਕਾ ਲੈਣੀਆਂ ਇਹਨਾਂ ਦੇ ਉੱਪਰ, ਤੇ ਇਹਨਾਂ ਨੂੰ ਚਿਪਕਾ ਕੇ ਤੇ ਇੱਧਰ ਆਪਾਂ ਤੇਲ ਗਰਮ ਧਰ ਲਿਆ ਗਾ ਸਰਸੋਂ ਦਾ। ਤੇ ਇਹਨੂੰ ਤੇਲ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜਿੰਨੇ ਪੀਸ ਇਹਦੇ ਵਿੱਚ ਆਉਂਦੇ ਨੇਗੇ, ਤੇ ਓਨੇ ਪੀਸ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਬਣਾ ਬਣਾ ਕੇ ਤੇ ਆਪਾਂ ਇਹਦੇ ਵਿੱਚ ਪਾ ਲਵਾਂਗੇ ਤੇ ਇਹਨਾਂ ਨੂੰ ਆਪਾਂ ਪਕਾਉਣੇ ਹੈਗੇ। ਤੇ ਇਹ ਜਿਹੜਾ ਸਨੈਕਸ ਆ ਬਣ ਕੇ ਬਹੁਤ ਹੀ ਟੇਸਟੀ ਤਿਆਰ, ਕਲਰਫੁੱਲ ਵਧੀਆ ਸੋਹਣਾ ਆਉਂਦਾ ਇਹਦਾ ਕਲਰ ਤੇ ਬਹੁਤ ਹੀ ਟੇਸਟੀ ਲੱਗਦਾ ਤੇ ਬਹੁਤ ਹੀ ਜਲਦੀ ਬਣ ਜਾਂਦਾ। ਤੇ ਜਿਹੜੀ ਇਹਦੀ ਸ਼ੇਪ ਹੈ, ਦੇਖ ਕੇ ਐਂ ਜੀ ਕਰਦਾ ਗਾ ਵੀ ਹੁਣੀ ਖਾ ਲਓ, ਇੰਨੀ ਸੋਹਣੀ ਸ਼ੇਪ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਜਿਹੜਾ ਸਨੈਕਸ ਹੈਗਾ। ਤੇ ਇਹਨੂੰ ਹਰੀ ਚਟਨੀ ਨਾਲ, ਲਾਲ ਚਟਨੀ ਨਾਲ, ਜਿਹਦੇ ਨਾਲ ਮਰਜ਼ੀ ਤੁਸੀਂ ਖਾ ਸਕਦੇ ਹੋ, ਬਹੁਤ ਟੇਸਟੀ ਲੱਗਦਾ ਹੈਗਾ। ਇਹ ਜਿਹੜੇ ਸਨੈਕਸ ਸੀ ਆਪਾਂ ਇੱਥੇ ਇਹਦੇ ਵਿੱਚ ਆ ਗਏ ਹੈਗੇ ਆਪਣੇ ਚਾਰ ਪੀਸ। ਇਹਨਾਂ ਨੂੰ ਚਾਰਾਂ ਨੂੰ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤਿੱਕਰ ਪਕਾ ਲਵਾਂਗੇ। ਇਹਨਾਂ ਨੂੰ ਛੇਤੀ ਨਹੀਂ ਟੱਚ ਕਰਨਾ ਹੈਗਾ, ਜਦੋਂ ਇੱਕ ਪਾਸਾ ਬਰਾਊਨ ਹੋ ਜਾਵੇ, ਪੱਕ ਜਾਵੇ, ਫਿਰ ਇਹਨੂੰ ਇਸ ਤਰ੍ਹਾਂ ਪਲਟ ਲੈਣਾ ਗਾ। ਆਸਾਨੀ ਇਹਨੂੰ ਕਿਸੇ ਚਮਚੇ ਜਾਂ ਦੋ ਚੀਜ਼ਾਂ ਨਾਲ, ਦੋ ਇੱਕ ਸਾਈਡ 'ਤੇ ਚਮਚਾ ਲਾ ਕੇ ਜਾਂ ਕੋਈ ਚੀਜ਼ ਨਾਲ ਇਸ ਤਰ੍ਹਾਂ ਪਲਟਣਾ ਤਾਂ ਕਿ ਤੇਲ ਹੈਗਾ ਜਿਹੜਾ ਤੁਹਾਡੇ ਉੱਪਰ ਨਾ ਆ ਜਾਵੇ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਤੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਆਪਣੇ Facebook page number one Rosai ਨੂੰ ਫੋਲੋ ਕਰਨਾ ਤੇ ਆਪਣਾ Instagram I D ਘੈਂਟ ਸਰਦਾਰਨੀ ਨੂੰ ਵੀ ਫੋਲੋ ਕਰਨਾ। ਤੇ ਆ ਜਿਹੜੇ ਆਪਣੇ ਸਨੈਕਸ ਨੇਗੇ ਬਣ ਕੇ ਤਿਆਰ ਹੋ ਗਏ ਨੇਗੇ ਤੇ ਇਹਨਾਂ ਨੂੰ ਆਪਾਂ ਇੱਕ ਛਾਨਣੀ ਦੇ ਉੱਪਰ ਕੱਢ ਲਵਾਂਗੇ ਤਾਂ ਕਿ ਜਿਹੜਾ ਐਕਸਟਰਾ ਤੇਲ ਹੈਗਾ ਆਪਣਾ ਦੁਬਾਰੇ ਕੜਾਹੀ 'ਚ ਜਾ ਜਾ ਵੜੇ ਤੇ ਇਹਨਾਂ 'ਚੋਂ ਨਿਕਲ ਜਾਵੇ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹਨਾਂ ਨੂੰ ਇੱਕ ਇੱਕ ਕਰਕੇ ਆਪਣੇ ਜਿਹੜੇ ਛਾਨਣੀ ਦੇ ਉੱਪਰ ਰੱਖ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਗਰਮ ਤੇਲ ਦੇ ਵਿੱਚ ਜਿਹੜੇ ਆਪਾਂ ਅੰਡੇ ਬਣਾਏ ਸੀਗੇ ਸਾਰੇ ਆਪਾਂ ਉਹ ਫਰਾਈ ਕਰ ਲਵਾਂਗੇ। ਇਹ ਵੀ ਬਹੁਤ ਜਲਦੀ ਗਰਮ ਤੇਲ ਦੇ ਵਿੱਚ ਹੀ ਫਰਾਈ ਕਰਨੇ ਨੇਗੇ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੇ ਆ। ਇਹਨਾਂ ਨੂੰ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ, ਬਸ ਵਾਈਟ ਵਾਈਟ 'ਚ ਹੀ ਰੱਖਣੇ ਨੇਗੇ, ਕਿਉਂਕਿ ਜਿਹੜੇ ਆਂਡਿਆਂ ਦਾ ਕਲਰ ਹੁੰਦਾ ਹੈਗਾ ਉਹ ਵਾਈਟ ਹੀ ਕਲਰ ਰੱਖਣਾ ਆਪਾਂ, ਇਹਨਾਂ ਦਾ ਜ਼ਿਆਦਾ ਗੋਲਡਨ ਨਹੀਂ ਕਰਨਾ ਹੈਗਾ ਗਾ। ਤੇ ਇਹਨਾਂ ਨੂੰ ਤੁਸੀਂ ਇਹ ਜਿਹੜੀ ਰੈਸਪੀ ਹੈ ਬਣਾ ਕੇ ਟਰਾਈ ਜ਼ਰੂਰ ਕਰਨਾ ਤੇ ਮੈਨੂੰ ਕਮੈਂਟ ਦੇ ਵਿੱਚ ਦੱਸਣਾ ਕਿ ਕਿਵੇਂ ਬਣੀ ਤੇ ਕਿਵੇਂ ਲੱਗੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹਿਣਾ। ਤੇ ਇਹ ਜਿਹੜੇ ਆਂਡੇ ਆਪਣੇ ਬਸ ਗੱਲਾਂ ਕਰਦੇ ਕਰਦੇ ਫਰਾਈ ਹੋ ਗਏ ਨੇਗੇ, ਮਿੰਟਾਂ 'ਚ ਇਹ ਫਰਾਈ ਹੋ ਕੇ ਤਿਆਰ ਹੋ ਗਏ ਆ। ਤੇ ਹੁਣ ਆਪਾਂ ਲਵਾਂਗੇ ਇੱਕ ਪਲੇਟ ਤੇ ਉਹਦੇ ਵਿੱਚ ਆਪਾਂ ਸਜਾਵਾਂਗੇ ਆਪਣੇ ਜਿਹੜੇ ਚਿੜੀਆਂ ਦੇ ਆਲ੍ਹਣੇ ਨੇਗੇ।
ਤੇ ਇਹ ਆਪਾਂ ਰੱਖਦੇ ਇਹਦੇ ਵਿੱਚ ਸਨੈਕਸ ਤੇ ਉੱਪਰ ਰੱਖਤੇ ਆਪਾਂ ਚਾਰ ਚਾਰ ਆਂਡੇ ਬਣਾਏ ਹੋਏ ਤੇ ਥੋੜ੍ਹਾ ਜਿਹਾ ਆਪਾਂ ਫਰੈਸ਼ ਧਨੀਏ ਦੀਆਂ ਪੱਤੀਆਂ ਲੈ ਲਈਆਂ ਸੀ ਪੁਦੀਨੇ ਦੀਆਂ, ਤੇ ਇਹ ਰੱਖਤੀ ਆਪਾਂ ਨੇ ਪੁਦੀਨੇ ਦੀ ਪੱਤੀ, ਜਿਹੜੇ ਕਿ ਦੇਖਣ ਦੇ ਵਿੱਚ ਬਹੁਤ ਸੋਹਣਾ ਲੱਗਦੇ ਨੇਗੇ। ਤੇ ਉੱਤੋਂ ਦੀ ਪਾ ਦਾਂਗੇ ਆਪਾਂ ਇਮਲੀ ਗੁੜ ਦੀ ਚਟਣੀ ਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੇ ਨੇਗੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਨਵੀਆਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਘੰਟੀ ਵਾਲਾ ਬਟਨ ਪ੍ਰੈਸ ਕਰ ਲੈਣਾ ਤੇ ਜਲਦੀ ਆਪਾਂ ਲੈ ਕੇ ਆ ਰਹੇ ਹਾਂਗੇ ਇੱਕ ਨਵੀਂ ਹੋਰ ਵੀਡੀਓ ਤੁਹਾਡੇ ਲਈ। ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।